ਟਾਂਡਾ ਉੜਮੁੜ 'ਚ ਬਜ਼ੁਰਗ ਪਤੀ ਪਤਨੀ ਸੁਖਦੇਵ ਸਿੰਘ ਤੇ ਸੰਤੋਸ਼ ਕੁਮਾਰੀ ਦੇ ਹੋਏ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾ ਲਿਆ ਹੈ। ਪੁਲਿਸ ਮੁਤਾਬਕ ਦੰਪਤੀ ਜੋੜੇ ਦੀ ਆਸਟ੍ਰੇਲੀਆ ਰਹਿੰਦੀ ਨੂੰਹ ਦੇ ਜਸਪ੍ਰੀਤ ਨਾਂ ਦੇ ਵਿਅਕਤੀ ਨਾਲ ਨਾਜਾਇਜ਼ ਸੰਬੰਧ ਸਨ, ਜੋ ਕਿ ਉਹਨਾਂ ਦੀ ਰਿਸ਼ਤੇਦਾਰੀ ਵਿੱਚੋਂ ਹੀ ਹੈ। ਨੂੰਹ ਨੇ ਹੀ ਆਪਣੇ ਆਸ਼ਿਕ ਤੋਂ ਇਹ ਕਤਲ ਕਰਵਾਏ ਸਨ।
ਇਹਨਾਂ ਦੀ ਨੂੰਹ ਸੀਗੀ, ਇਹਨਾਂ ਦੇ ਇੱਕ ਮੁੰਡਾ ਸੀਗਾ ਜਸਜੀਤ ਸਿੰਘ, ਇਹਨਾਂ ਦੇ ਨਾਲ ਰਿਲੇਸ਼ਨ ਸੀਗੇ, ਉਹਨਾਂ ਦੇ ਨਜ਼ਦੀਕ ਦਾ ਰਿਸ਼ਤੇਦਾਰ ਵੀ ਸੀਗਾ ਉਹ। ਉਹਦੇ ਨਾਲ ਮਿਲ ਕੇ ਇਹ ਸਾਰੇ ਇਸ ਨੂੰ ਅੰਜਾਮ ਦਿੱਤਾ। ਉਹਦੇ ਨਾਲ ਦੋ ਮੁੰਡੇ ਹੋਰ ਸੀਗੇ ਜਿਨ੍ਹਾਂ ਦੇ ਨਾਲ ਸੀਗੇ, ਇੱਕ ਮਨਵਿੰਦਰ ਸਿੰਘ ਹੈਗਾ ਤੇ ਇੱਕ ਅਜੇ ਕੁਮਾਰ ਹੈਗਾ। ਉਹਨਾਂ ਦੇ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਅੱਜ ਉਹ ਚਾਰੋਂ ਦੋਸ਼ੀ ਫੜੇ ਗਏ ਤੇ ਰਿਕਵਰੀ ਜਿਹੜੀ ਹੈ, ਅਸੀਂ 95% ਰਿਕਵਰੀ ਸਾਰੀ ਕਰ ਲਈ ਹੈ ਤੇ ਇਹ ਜਿਹੜਾ ਕੇਸ ਹੈ ਟ੍ਰੇਸ ਹੋ ਚੁੱਕਿਆ ਹੈ।
ਜ਼ਿਕਰਯੋਗ ਹੈ ਕਿ ਟਾਂਡਾ ਉੜਮੁੜ 'ਚ 27 ਮਾਰਚ ਨੂੰ ਬਜ਼ੁਰਗ ਦੰਪਤੀ ਜੋੜੇ ਦੀਆਂ ਲਾਸ਼ਾਂ ਘਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਮਿਲੀਆਂ ਸਨ ਅਤੇ ਘਰ ਵਿੱਚੋਂ ਗਹਿਣੇ ਵੀ ਚੋਰੀ ਹੋਏ ਸਨ। ਉਸ ਦੌਰਾਨ ਪੁਲਿਸ ਨੇ ਮ੍ਰਿਤਕ ਸੁਖਦੇਵ ਸਿੰਘ ਦੇ ਸਾਲੇ ਕੁਲਦੀਪ ਸਿੰਘ ਦੇ ਬਿਆਨਾਂ ਤੇ 302 ਦਾ ਮਾਮਲਾ ਦਰਜ ਕਰਦਿਆਂ ਵੱਖ-ਵੱਖ ਪਹਿਲੂਆਂ ਤੋਂ ਜਾਂਚ ਸ਼ੁਰੂ ਕਰ ਦਿੱਤੀ ਸੀ। ਹੁਸ਼ਿਆਰਪੁਰ ਤੋਂ ਸਮੀਰ ਵਸ਼ਿਸ਼ਟ, Jagbani ਟੀਵੀ।